ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਮਾਨ ਸਾਹਿਬ ਨੇ ਬਹੁਤ ਹੀ ਤੇਜ਼ੀ ਦੇ ਨਾਲ malerkotla ਜ਼ਿਲ੍ਹੇ ਦੇ ਲਈ ਕੰਮ ਕੀਤਾ ਹੈ ਕਿ ਜਿਨ੍ਹਾਂ ਨੇ ਉਨੱਤੀ ਅਗਸਤ ਨੂੰ ਕੈਬਨਿਟ ਦੇ ਵਿੱਚ ਇਹ ਅ, ਪਾਸ ਕਰਵਾਇਆ ਕਿ malerkotla ਜ਼ਿਲ੍ਹਾ ਦੇ ਵਿੱਚ ਸੈਸ਼ਨਜ਼ ਡਿਵੀਜ਼ਨ ਜਿਹੜੀ ਹੈ ਉਹ ਬਣਾਈ ਜਾਏਗੀ। ਅ, ਇਸ ਦੇ ਨਾਲ ਨਾਲ malerkotla ਦੀ ਇਸ ਇਤਿਹਾਸਕ ਧਰਤੀ ਤੇ ਅ, ਇੱਕ ਮੈਡੀਕਲ ਕਾਲਜ ਔਰ ਮੈਡੀਕਲ ਹਸਪੀਟਲ ਵੱਡਾ ਬਣਾਉਣ ਦਾ ਵੀ ਜਿਹੜਾ ਹੈ ਪ੍ਰੋਜੈਕਟ ਉਹ ਪਾਸ ਹੋ ਚੁੱਕਿਆ ਹੈ। ਪੰਜਾਬ ਸਰਕਾਰ ਨੇ ਜੋ ਇਲੈਕਸ਼ਨ ਸਮੇਂ ਵਾਅਦਾ ਕੀਤਾ ਸੀ, ਪਹਿਲੀ ਜੁਲਾਈ ਦੋ ਹਜ਼ਾਰ ਬਾਈ ਨੂੰ ਛੇ ਸੌ ਯੂਨਿਟ ਮੁਫਤ ਬਿਜਲੀ ਪੰਜਾਬ ਦੇ ਸਮੁੱਚੇ ਲੋਕਾਂ ਨੂੰ ਦੇਣਾ ਸ਼ੁਰੂ ਕਰ ਦਿੱਤੀ ਸੀ। ਅਸੀਂ malerkotla ਦੇ ਵਿੱਚ ਦੋ ਸਾਲਾਂ ਦੇ ਵਿੱਚ ਤਿੰਨ ਸੌ ਸੈਂਤੀ ਨਵੇਂ ਟਰਾਂਸਫਾਰਮਰ ਧਰਾਏ ਨੇ। malerkotla ਦੇ ਅੰਦਰ ਬਿਜਲੀ ਦੀ ਕੋਈ ਕਮੀ ਨਾ ਰਹੇ। ਤੇ ਅਸੀਂ ਉਹਦੇ ਲਈ ਵੀ ਪ੍ਰਪੋਜ਼ਲ ਦਿੱਤੀ ਸੀ, ਨੌਂ ਕਰੋੜ ਰੁਪਇਆ ਉਹਦੇ ਲਈ ਵੀ ਸੈਂਕਸ਼ਨ ਹੋਇਆ ਹੈ ਔਰ ਅਸੀਂ ਅ, ਵਧੀਆ ਐਂਡ ਵੇ ਨਾਲ malerkotla ਦੇ ਵਿੱਚ ਬੱਸ ਸਟੈਂਡ ਵੀ ਤਾਮੀਰ ਕਰਾਂਗੇ। ਇਸ ਤੋਂ ਇਲਾਵਾ ਤਿੰਨ ਮਿਨੀ ਸਟੇਡੀਅਮ ਬਣਾਉਣ ਦਾ ਵੀ ਅਸੀਂ ਪ੍ਰਪੋਜ਼ਲ ਜਿਹੜੀ ਹੈ ਭੇਜੀ ਹੈ। ਹਾਂ, malerkotla ਜ਼ਿਲ੍ਹਾ ਜਦੋਂ ਅਨਾਉਂਸ ਹੋਇਆ ਉਦੋਂ ਜ਼ਿਲ੍ਹੇ ਲਈ ਜੋ ਜ਼ਰੂਰੀ ਚੀਜ਼ਾਂ ਹੁੰਦੀਆਂ ਹਨ, ਸਰਕਾਰੀ ਦਫ਼ਤਰ, ਸਰਕਾਰੀ ਅਫਸਰਾਂ ਦੇ ਰਹਿਣ ਲਈ ਰਿਹਾਇਸ਼ਾਂ ਤੇ ਇਨਫਰਾਸਟ੍ਰਕਚਰ ਸਾਰੇ ਉਹ ਨਹੀਂ ਮੌਜੂਦ ਸਨ। ਪਹਿਲਾਂ ਤਿਆਰੀ ਨਹੀਂ ਕੀਤੀ ਗਈ ਔਰ ਬਗੈਰ ਤਿਆਰੀ ਤੋਂ ਜ਼ਿਲ੍ਹਾ ਅਨਾਉਂਸ ਹੋ ਗਿਆ। ਜ਼ਿਲ੍ਹਾ ਅਨਾਉਂਸ ਹੋਣ ਤੋਂ ਬਾਅਦ ਭਾਵੇਂ ਡਿਪਟੀ ਕਮਿਸ਼ਨਰ ਸਾਹਿਬਾ ਸਾਹਿਬ ਔਰ ਇੱਥੇ ਐਸਐਸਪੀ, ਏਡੀਸੀ ਔਰ ਜ਼ਿਲ੍ਹੇ ਦੇ ਦੂਸਰੇ ਅਧਿਕਾਰੀਆਂ ਅਮ, ਬੈਠਣ ਲਈ ਅ, ਸਾਡਾ ਜਿਹੜਾ malerkotla tubewell corporation ਦੇ ਦਫ਼ਤਰ ਸਨ, ਉਹ ਬੜੀ ਖਸਤਾ ਹਾਲਤ 'ਚ ਪੁਰਾਣੇ ਦਫ਼ਤਰ, ਉੱਥੇ ਹੀ ਬ- ਬਿਠਾ ਕੇ ਇਹਨਾਂ ਦਾ ਕੰਮ ਚਲਾਇਆ ਜਾ ਰਿਹਾ ਹੈ। ਮੈਂ ਸਮਝਦਾ ਹਾਂ ਕਿ ਮੈਂ ਵਿਧਾਇਕ ਬਣਨ ਤੋਂ ਬਾਅਦ ਇਸ ਗੱਲ ਨੂੰ ਮਹਿਸੂਸ ਕਰਦਾ ਸੀ ਕਿ ਅ, ਆਖਰ ਕਦੋਂ ਇਹ ਸਾਰੀਆਂ ਜਿਹੜੀਆਂ ਲੋੜਾਂ ਨੂੰ ਪੂਰੀਆਂ ਹੋਣਗੀਆਂ, ਲੇਕਿਨ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਮਾਨ ਸਾਹਿਬ ਨੇ ਬਹੁਤ ਹੀ ਤੇਜ਼ੀ ਦੇ ਨਾਲ malerkotla ਜ਼ਿਲ੍ਹੇ ਦੇ ਲਈ ਕੰਮ ਕੀਤਾ ਹੈ ਔਰ ਅਸੀਂ ਪ੍ਰਪੋਜ਼ਲ ਬਣਾ ਕੇ ਦਿੱਤੀ ਕਿ ਇੱਥੇ ਜ਼ਿਲ੍ਹਾ ਪ੍ਰਬੰਧਕੀ ਕੰਪਲੈਕਸ ਜਿਹੜਾ ਹੈ ਉਹ ਬਣਾਇਆ ਜਾਵੇ। ਇੱਕ ਸੌ ਗਿਆਰਾਂ ਕਰੋੜ ਰੁਪਏ ਦੀ ਉਹ ਪ੍ਰਪੋਜ਼ਲ ਸੀ ਔਰ ਉਹ ਪ੍ਰਪੋਜ਼ਲ ਜਿਹੜੀ ਹੈ ਉਹ ਡੀਸੀ ਸਾਹਿਬਾ ਨੇ ਜਾ ਕੇ ਪੁੱਟ ਅਪ ਕੀਤੀ ਤੇ ਮੈਂ ਫਿਰ ਅਫਸਰਾਂ ਨੂੰ ਮਿਲਿਆ, ਫਾਈਨੈਂਸ਼ੀਅਲ ਕਮਿਸ਼ਨਰ ਸਾਹਿਬ ਨੂੰ ਮਿਲਿਆ ਤੇ ਉਹ ਇਨਸ਼ਾਅੱਲਾ ਬੜੀ ਜਲਦੀ ਉਹ ਪਾਸ ਹੋ ਕੇ ਇੱਥੇ ਜਿਹੜਾ ਹੈ ਜ਼ਿਲ੍ਹਾ ਪ੍ਰਬੰਧਕੀ ਕੰਪਲੈਕਸ ਉਹ ਬਣ ਜਾਏਗਾ। ਹਾਂਜੀ, ਬਹੁਤ ਸਾਡੇ ਲਈ ਖੁਸ਼ੀ ਦੀ ਗੱਲ ਹੈ ਔਰ ਇਹਦੇ ਲਈ ਮੈਂ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਮਾਨ ਸਾਹਿਬ ਦਾ ਬੇਹੱਦ ਸ਼ੁਕਰਗੁਜ਼ਾਰ ਹਾਂ ਕਿ ਜਿਨ੍ਹਾਂ ਨੇ ਉਨੱਤੀ ਅਗਸਤ ਨੂੰ ਕੈਬਨਿਟ ਦੇ ਵਿੱਚ ਇਹ ਪਾਸ ਕਰਵਾਇਆ ਕਿ malerkotla ਜ਼ਿਲ੍ਹਾ ਦੇ ਵਿੱਚ ਸੈਸ਼ਨਜ਼ ਡਿਵੀਜ਼ਨ ਜਿਹੜੀ ਹੈ ਉਹ ਬਣਾਈ ਜਾਏਗੀ। ਇਸ ਦੇ ਨਾਲ ਨਾਲ malerkotla ਦੀ ਇਸ ਇਤਿਹਾਸਕ ਧਰਤੀ ਤੇ ਇੱਕ ਮੈਡੀਕਲ ਕਾਲਜ ਔਰ ਮੈਡੀਕਲ ਹਸਪੀਟਲ ਵੱਡਾ ਬਣਾਉਣ ਦਾ ਵੀ ਜਿਹੜਾ ਹੈ ਪ੍ਰੋਜੈਕਟ ਉਹ ਪਾਸ ਹੋ ਚੁੱਕਿਆ ਹੈ ਔਰ ਜ਼ਮੀਨ ਦੀ ਖਰੀਦ ਲਈ ਜਿਹੜੀ ਹੈਗੀ ਉਹ ਫਾਈਲ ਜਿਹੜੀ ਹੈ ਉਹ ਭੇਜੀ ਹੋਈ ਹੈ। ਬਹੁਤ ਜਲਦ ਉਮੀਦ ਹੈ ਕਿ ਉਹ ਪਾਸ ਹੋ ਜਾਏਗੀ, ਜ਼ਮੀਨ ਮਿਲ ਜਾਏਗੀ। ਪੰਜਾਬ ਸਰਕਾਰ ਨੇ ਜੋ ਇਲੈਕਸ਼ਨ ਸਮੇਂ ਵਾਅਦਾ ਕੀਤਾ ਸੀ, ਪਹਿਲੀ ਜੁਲਾਈ ਦੋ ਹਜ਼ਾਰ ਬਾਈ ਨੂੰ ਛੇ ਸੌ ਯੂਨਿਟ ਮੁਫਤ ਬਿਜਲੀ ਪੰਜਾਬ ਦੇ ਸਮੁੱਚੇ ਲੋਕਾਂ ਨੂੰ ਦੇਣਾ ਸ਼ੁਰੂ ਕਰ ਦਿੱਤੀ ਸੀ ਔਰ ਜਿਸ ਦੇ ਫਲਸਰੂਪ ਬਹੁਤ ਸਾਰੇ ਉਹ ਲੋਕ ਜਿਹੜੇ ਕਦੇ ਏਸੀ ਦੇ ਬਾਰੇ ਸੋਚ ਵੀ ਨਹੀਂ ਸਕਦੇ ਵੀ ਅਸੀਂ ਵੀ ਕਦੇ ਏਸੀ ਦਾ ਆਨੰਦ ਲੈ ਸਕਾਂਗੇ, ਉਹਨਾਂ ਨੇ ਬਹੁਤ ਸਾਰਿਆਂ ਨੇ ਕਿਸ਼ਤਾਂ ਤੇ ਜਾਂ ਬਹੁਤ ਸਾਰਿਆਂ ਨੇ ਪੁਰਾਣੇ ਏਸੀ ਲੈ ਕੇ ਆਪਣੇ ਘਰਾਂ ਵਿੱਚ ਫਿੱਟ ਕੀਤੇ ਨੇ। ਉਹਨਾਂ ਦੇ ਬੱਚੇ ਵੀ ਅੱਜ ਏਸੀ ਦਾ ਦੇ ਵਿੱਚ ਆਰਾਮ ਕਰ ਰਹੇ ਨੇ, ਆਨੰਦ ਮਾਣਦੇ ਨੇ। ਔਰ ਨੇਚਰਲ ਹੈ, ਨੇਚਰਲੀ ਇਹਦੇ ਨਾਲ ਜਿਹੜਾ ਲੋਡ ਹੈ ਉਹ ਬਹੁਤ ਜ਼ਿਆਦਾ ਪਿਆ ਬਿਜਲੀ ਤੇ। ਤੇ ਅਸੀਂ malerkotla ਦੇ ਵਿੱਚ ਦੋ ਸਾਲਾਂ ਦੇ ਵਿੱਚ ਤਿੰਨ ਸੌ ਸੈਂਤੀ ਨਵੇਂ ਟਰਾਂਸਫਾਰਮਰ ਧਰਾਏ ਨੇ। malerkotla ਦੇ ਅੰਦਰ ਬਿਜਲੀ ਦੀ ਕੋਈ ਕਮੀ ਨਾ ਰਹੇ। ਅਸੀਂ malerkotla ਕਿਉਂਕਿ ਬੱਸ ਸਟੈਂਡ ਬੜਾ ਕੰਜਸਟਡ ਏਰੀਏ 'ਚ ਹੈ ਔਰ ਬੜਾ ਪੁਰਾਣਾ ਬਣਿਆ ਹੋਇਆ ਔਰ ਕੋਈ ਉਹ ਪਲੈਨਡ ਵੇ ਨਾਲ ਵੀ ਨਹੀਂ ਬਣਿਆ ਹੋਇਆ, ਤੇ ਅਸੀਂ ਉਹਦੇ ਲਈ ਵੀ ਪ੍ਰਪੋਜ਼ਲ ਦਿੱਤੀ ਸੀ। ਨੌਂ ਕਰੋੜ ਰੁਪਇਆ ਉਹਦੇ ਲਈ ਵੀ ਸੈਂਕਸ਼ਨ ਹੋਇਆ ਹੈ ਔਰ ਅਸੀਂ ਵਧੀਆ ਪਲੈਨਡ ਵੇ ਨਾਲ malerkotla ਦੇ ਵਿੱਚ ਬੱਸ ਸਟੈਂਡ ਵੀ ਤਾਮੀਰ ਕਰਾਂਗੇ। ਇਸ ਤੋਂ ਇਲਾਵਾ ਤਿੰਨ ਮਿਨੀ ਸਟੇਡੀਅਮ ਬਣਾਉਣ ਦਾ ਵੀ ਅਸੀਂ ਪ੍ਰਪੋਜ਼ਲ ਜਿਹੜੀ ਹੈ ਭੇਜੀ ਹੈ। ਉਹ ਪ੍ਰਪੋਜ਼ਲ ਸਾਤੋਂ ਡਿਪਾਰਟਮੈਂਟ ਨੇ ਮੰਗੀ ਹੈ ਤੇ ਡਾਇਰੈਕਟਰ ਸਾਹਿਬ ਨੂੰ ਅਸੀਂ ਭੇਜ ਦਿੱਤੀ ਤੇ ਇਨਸ਼ਾਅੱਲਾ ਬੜੀ ਜਲਦੀ ਉਹ ਤਿੰਨ ਮਿਨੀ ਸਟੇਡੀਅਮ ਬਣਾਵਾਂਗੇ। ਇੱਕ ਸ਼ਹਿਰ ਦੇ ਵਿੱਚ ਜਮਾਲਪੁਰੇ ਦੇ ਏਰੀਏ 'ਚ ਦੋ ਸਟੇਡੀਅਮ ਅਸੀਂ, ਇੱਕ ਮੋਹਲੀ ਕਲਾਂ ਤੇ ਇੱਕ ਦਸੌਂਧਾ ਸਿੰਘ ਵਾਲਾ ਬਣਾਵਾਂਗੇ।